ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਦੋਸਤੋ, ਅੱਜ ਜਿਸ ਘਰ ਤੋਂ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਨਦੋਹਰ ਪਹੁੰਚੇ ਹਾਂ। ਓਨਰ ਵੀਰ ਗੁਰਜੀਤ ਸਿੰਘ ਉਹਨਾਂ ਦੇ ਕੋਲ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਦਾ ਪਿੰਡ ਬੱਠੇ ਭੈਣੀ ਪਿੰਡ ਬਿਲਕੁਲ ਨਜ਼ਦੀਕ ਆ, ਦਦੇਹਰ ਸਾਹਿਬ ਪਿੰਡ ਦੀ ਦੂਰੀ ਥੋੜੀ ਆ, ਪਨਗੋਟਾ ਪਿੰਡ ਇੱਕ ਪਾਸੇ ਆ ਜਾਂਦਾ ਤੇ ਪੱਟੀ ਤੋਂ ਤਕਰੀਬਨ ਕੋਈ ਦੋ ਕੁ ਕਿਲੋਮੀਟਰ ਦੀ ਦੂਰੀ ਤੇ ਪਿੰਡ ਨਦੋਹਰ। ਪਹਿਲਾਂ ਵੀ ਬਹੁਤ ਸਾਰੀਆਂ ਵੀਡੀਓ ਬਣਾਈਆਂ ਨੇ ਆਪਾਂ ਇਸ ਘਰੋਂ। ਪਸ਼ੂ ਵਪਾਰ ਦਾ ਕੰਮ ਕਰਦਾ ਵੀਰ, ਇਸੇ ਤਰ੍ਹਾਂ ਪਸ਼ੂ ਰੂਟੀਨ ਦੇ ਵਿੱਚ ਲਿਆਉਂਦਾ, ਵਹਿੜਾਂ ਹੋਣ ਚਾਹੇ ਮੱਝਾਂ ਝੋਟੀਆਂ ਹੋਣ, ਇਸੇ ਤਰ੍ਹਾਂ ਪਸ਼ੂ ਆਉਂਦੇ ਰਹਿੰਦੇ ਆ ਇਸ ਕਿੱਲੇ ਤੇ। ਜਿਹੜਾ ਵੀ ਪਸ਼ੂ ਕਿਸੇ ਵੀ ਫਾਰਮਰ ਭਰਾ ਨੂੰ, ਕਿਸਾਨ ਵੀਰ ਨੂੰ ਪਸੰਦ ਆਊਗਾ, ਇੱਥੇ ਆਣ ਕੇ ਤੁਸੀਂ ਚੋ ਕੇ ਤਸੱਲੀ ਕਰ ਲਿਓ, ਠੀਕ ਹੈ ਜੀ। ਅੱਜ ਇਸ ਵੀਡੀਓ ਵਿੱਚ ਚਾਰ ਨਗ ਤੁਸੀਂ ਸਾਹਮਣੇ ਦੇਖ ਰਹੇ ਜੇ, ਤਿੰਨ ਮੱਝਾਂ ਝੋਟੀਆਂ, ਇੱਕ ਮਾਲੀ ਆ, ਠੀਕ ਹੈ ਜੀ। ਸੋ ਚੌਗਾ ਮਾਲੀ ਆ ਤੇ ਬਾਕੀ ਪੂਰੀ ਡਿਟੇਲ ਆਪਾਂ ਗੁਰਜੀਤ ਹੋਰਾਂ ਤੋਂ ਲੈ ਲੈਂਦੇ ਆ, ਠੀਕ ਹੈ ਜੀ। ਤਰੀਕ ਤੁਸੀਂ ਅੱਜ ਨੋਟ ਕਰ ਲਓ, ਉਨੱਤੀ ਜਨਵਰੀ ਆ ਤੇ ਸਮਾਂ ਮਾਰਨਿੰਗ ਦੇ ਕੋਈ ਨੌ ਸਾਢੇ ਨੌ ਵਜੇ ਦਾ। ਆਓ ਕਰਦੇ ਆ ਗੱਲਬਾਤ। ਸਭ ਤੋਂ ਪਹਿਲਾਂ ਵੀਰ ਗੁਰਜੀਤ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ ਵੀਰ, ਸਾਰੇ ਭੈਣ ਭਰਾਵਾਂ ਨੂੰ ਜੀ।
ਹੋਰ ਗੁਰਜੀਤ ਬਾਈ, ਠੀਕ ਠਾਕ?
ਹਾਂਜੀ, ਬਹੁਤ ਵਧੀਆ ਵੀਰ ਜੀ।
ਠੀਕ ਹੈ। ਅੱਛਾ ਗੁਰਜੀਤ ਵੀਰੇ, ਉਦੋਂ ਵੀ ਆਪਾਂ ਦੋ ਕੁ ਪਿੱਛੇ ਵੀਡੀਓ ਪਾਈਆਂ ਸੀ, ਕੋਈ ਮਹੀਨੇ ਦੇ ਅੰਦਰ ਅੰਦਰ ਹੀ ਹੋ ਗਿਆ ਵੈਸੇ ਤਾਂ ਸਮਾਂ ਜੇ ਮਾਲ ਹੋ ਗਿਆ ਸਾਰੇ ਸੇਲ।
ਹਾਂਜੀ, ਉਹ ਹੋ ਗਿਆ ਸੇਲ ਵਿੱਚ। ਹਾਂਜੀ
ਠੀਕ ਹੈ, ਭਾਅ ਪੜਤਾ ਚਲੋ ਜਾਇਜ਼ ਹੁੰਦਾ ਤੁਹਾਡਾ ਇੱਕ ਤੇ।
ਹਾਂਜੀ
ਤੇ ਅੱਜ ਤਕਰੀਬਨ ਆਪਣੇ ਕੋਲ ਜਿਹੜੇ ਚਾਰ ਨਗ ਨੇ, ਤਿੰਨ ਮੱਝਾਂ, ਤਕਰੀਬਨ ਦੋ ਤਾਂ ਸੂਈਆਂ ਤੁਸੀਂ, ਇੱਕ ਬਗੈਰ ਬੱਚੇ ਤੋਂ ਦੱਸਣ ਡਏ ਜੇ ਵੀ ਬੱਚਾ ਐਕਸਪਾਇਰ ਹੋ ਗਿਆ ਸੀ।
ਹਾਂਜੀ। ਇਹਨੂੰ ਵੀ ਵੀਹ ਪੱਚੀ ਦਿਨ ਹੀ ਹੋਏ ਵੀਰ ਜੀ, ਪਰ ਠੰਡ ਦਾ ਕਰਕੇ ਬੱਚਾ ਮਰ ਗਿਆ।
ਠੀਕ ਹੈ, ਠੀਕ ਹੈ। ਤੇ ਥੋੜਾ ਕਟਰੂ ਬਛਰੂ ਦਾ ਇਹਨਾਂ ਬੱਚਿਆਂ ਦਾ ਥੋੜਾ ਜਿਹਾ ਔਖਾ ਹੋ ਜਾਂਦਾ ਜਿਆਦਾ ਠੰਡ ਦੇ ਵਿੱਚ ਸਾਂਭ ਸੰਭਾਲ ਦਾ।
ਹਾਂਜੀ ਹਾਂਜੀ।
ਚਲੋ ਗੁਰਜੀਤ ਵੀਰੇ, ਸ਼ੁਰੂਆਤ ਕਿਹੜੇ ਪਾਸਿਓਂ ਕਰਦੇ ਆ? ਸਭ ਤੋਂ ਪਹਿਲਾਂ ਝੋਟੀ ਕਿਹੜੀ ਦਿਖਾ ਦਈਏ ਫਿਰ?
ਪਹਿਲੇ ਨੰਬਰ ਵਾਲੀ ਵਿਖਾ ਲਓ।
ਲਓ ਜੀ, ਪਹਿਲੇ ਨੰਬਰ ਤੋਂ ਦੋਸਤੋ ਸ਼ੁਰੂਆਤ ਕਰ ਲਵਾਂਗੇ ਆਪਾਂ ਇਸੇ ਝੋਟੀ ਤੋਂ। ਤੇ ਇੱਕ ਵਾਰੀ ਮੈਂ ਹਾਈਟ ਕੱਦ ਦੱਸ ਦੂੰਗਾ, ਠੀਕ ਹੈ ਜੀ। ਜਿੰਨੀਆਂ ਮੱਝਾਂ ਤੁਸੀਂ ਦੇਖੋਗੇ ਇੱਕ ਸਾਰ ਕੱਦ ਕਾਠ ਆ, ਕੋਈ ਛੋਟੇ ਕੱਦ ਨਹੀਂਗੇ, ਮੀਡੀਅਮ ਹਾਈਟ ਤੋਂ ਥੋੜੇ ਜਿਹੀ ਪਲੱਸ ਹਾਈਟ ਆ, ਮੂੰਹ ਮੱਥੇ ਪੂਰੇ ਪਸ਼ੂ ਲੱਗਦੇ ਆ। ਤੇ ਬਾਕੀ ਨਾਲ ਦੀ ਨਾਲ ਹੀ ਤੁਹਾਨੂੰ ਦੁੱਧ ਦੱਸੀ ਚੱਲਾਂਗੇ, ਰੇਟ ਦੱਸੀ ਚੱਲਾਂਗੇ, ਕਿਸੇ ਪਸ਼ੂ ਦੇ ਵਿੱਚ ਕੋਈ ਕੀ ਫਰਕ ਹੋਇਆ ਤੇ ਪਹਿਲਾਂ ਵੀਡੀਓ ਦੇ ਵਿੱਚ ਇਹ ਨੋਟ ਕਰਵਾ ਦਾਂਗੇ। ਗੁਰਜੀਤ ਵੀਰੇ, ਸੂਆ ਕਿੰਨਵਾਂ ਹੋ ਗਈ ਝੋਟੀ?
ਇਹ ਦੂਜਾ ਸੂਆ ਵੀਰ ਜੀ।
ਦੂਜਾ ਸੂਆ।
ਹਾਂਜੀ।
ਅੱਜ ਕਿੰਨੇ ਦਿਨ ਦੱਸੇ ਇਹਨੂੰ ਸਮਾਂ?
ਇਹਨੂੰ ਮਹੀਨਾ ਸਵਾ ਮਹੀਨਾ ਹੋ ਗਿਆ ਵੀਰ ਜੀ ਸੂਈ ਨੂੰ।
ਮਹੀਨਾ ਸਵਾ ਮਹੀਨਾ।
ਹਾਂਜੀ।
ਮਗਰ ਕੀ ਆ? ਆ ਕੱਟਾ?
ਮਗਰ ਕੱਟਾ ਵਾ ਜੀ।
ਕੱਟਾ।
ਹਾਂਜੀ
ਲਓ ਜੀ, ਮਗਰ ਕੱਟਾ, ਕੋਈ ਸਵਾ ਕੁ ਮਹੀਨੇ ਦੀ ਉਮਰ ਹੋ ਗਈ ਆ। ਸੋ ਬੱਚਾ ਪੂਰਾ ਐਕਟਿਵ ਆ, ਤੰਦਰੁਸਤ ਆ, ਠੀਕ ਆ ਜੀ। ਇੱਕ ਰੰਗ ਬੱਚਾ, ਠੀਕ ਆ ਜੀ। ਆ ਦੇਖ ਸਕਦੇ ਤੁਸੀਂ ਕੱਟਾ, ਕੋਈ ਸਵਾ ਮਹੀਨੇ, ਚਲੋ ਕੋਈ ਡੇਢ ਮਹੀਨੇ ਇੱਥੇ ਕੁ ਮੰਨ ਲਏ।
ਹਾਂਜੀ।
ਗੁਰਜੀਤ, ਦੁੱਧ ਵੀਰੇ ਕਿੰਨਾ ਇਹਦੇ ਥੱਲੇ ਹਾਜ਼ਰ ਜਿਹੜਾ ਹੁਣ?
ਦੁੱਧ ਵੀਰ ਜੀ ਇਹ ਨਾ ਮੰਡੀ ਪਾਈਆਂ ਸੀ ਮੈਂ ਮੱਝਾਂ ਤਿੰਨੇ ਹੀ।
ਅੱਛਾ ਜੀ, ਹਾਂਜੀ
ਦੁੱਧ ਤਾਂ ਹੈਗਾ ਸੀ ਤੇਰਾਂ ਤੇਰਾਂ ਕਿਲੋ, ਤੇ ਹੁਣ ਦੁੱਧ ਇਹਦੇ ਥੱਲੇ ਦਸ ਕਿਲੋ ਹੋਊਗਾ।
ਹਾਂਜੀ ਹਾਂਜੀ, ਦਸ ਕਿਲੋ ਜੀ।
ਹਾਂਜੀ। ਇਹ
ਆਹ ਨੈਟ ਜਿਹੜਾ ਪਹਿਲੀ ਗੱਲ ਹੈ ਵੀ ਇੰਨਾ ਕੁ ਮਾਲ ਪਾ ਦਿੱਤਾ ਤੁਸੀਂ ਵੀ ਆਪਣੇ ਚੈਨਲ ਦੇ ਉੱਪਰ, ਕਦੀ ਕਿਸੇ ਭੈਣ ਭਰਾ ਵੀਰ ਨੇ ਫਰਿਆਦ ਨਹੀਂ ਕੀਤੀ ਵੀ ਪਸ਼ੂ ਦਾ ਦੁੱਧ ਦੱਸਿਆ ਹੋਰ ਤਾਂ ਨਿਕਲਿਆ ਹੋਰ।
ਹਾਂਜੀ। ਨਹੀਂ, ਉਹੋ ਜਿਹਾ ਕੋਈ ਚੱਕਰ ਹੀ ਨਹੀਂ ਵੀਰ ਜੀ। ਹਾਂਜੀ ਹਾਂ-
ਤੇ ਦਸ ਕਿਲੋ ਜਿਹੜਾ ਆਪਾਂ ਪੂਰਾ ਲੀਟਰ ਮਰਵਾ ਦਾਂਗੇ।
ਹਾਂਜੀ।
ਅੱਛਾ ਗੁਰਜੀਤ, ਇੱਕ ਇਹ ਵੀ ਗੱਲ ਜ਼ਰੂਰੀ ਦੱਸ ਦੇ, ਪਹਿਲੀਆਂ ਚ ਪੁੱਛ ਲਈਏ ਤੁਹਾਡੇ ਤੋਂ, ਹੁਣ ਨੌ ਸਾਢੇ ਨੌ, ਨੌ ਕੁ ਵਜੇ ਦਾ ਟਾਈਮ ਆ ਮਾਰਨਿੰਗ ਦਾ।
ਹਾਂਜੀ।
ਸੁਬਾਹ ਚਵਾਈ ਕਿੰਨੇ ਕੁ ਵਜੇ ਵੀਰ ਕਰ ਦਿੱਤੀ ਸੀ? ਮੈਂ ਤੁਹਾਨੂੰ ਕਾਲ ਕੀਤੀ ਸੀ ਵੀ ਚਲੋ ਚਵਾਈ ਰੋਕ ਲਿਆ ਜੇ, ਵੀ ਆਪਾਂ ਭੈਣ ਭਰਾਵਾਂ ਨੂੰ ਭਰੇ ਭਾਂਡੇ ਦਿਖਾ ਦਾਂਗੇ।
ਹਾਂ, ਉਦੋਂ ਚੋਣਦਿਆਂ ਵੀਰ ਜੀ ਜਦੋਂ ਤੁਸੀਂ ਫੋਨ ਕੀਤਾ।
ਉਦੋਂ ਚਵਾਈ ਕਰਨ ਡਿਆ ਸੀ। ਚਵਾਈ ਇੱਕ ਦੋ ਦੀ ਤੁਸੀਂ ਦੱਸਿਆ ਵੀ ਲੱਗ ਵੀ ਗਈ ਸੀ, ਇੱਕ ਰਹਿ ਗਈ ਸੀ।
ਹਾਂਜੀ, ਉਦੋਂ ਉਦੋਂ ਇੱਕ ਮੱਝ ਰਹਿ ਗਈ ਸੀ ਚੋਣ। ਹਾਂਜੀ।
ਪਰ ਤੁਹਾਡਾ ਇਰਾਦਾ ਵੀ ਜਦੋਂ ਪਹਿਲਾਂ ਵੀ ਮੈਨੂੰ ਲੱਗਦਾ ਵੀ ਟਾਈਮ ਤੋਂ ਟਾਈਮ ਪਸ਼ੂ ਚੋ ਹੀ ਲੈਂਦੇ ਹੋ ਤੁਸੀਂ, ਉਸ ਤੋਂ ਬਾਅਦ ਭਾਵੇਂ ਆਪਾਂ ਦੋ ਘੰਟੇ ਬਾਅਦ ਹੀ ਮਗਰ ਵੀਡੀਓ ਪਾ ਦਈਏ ਵੀ ਪਾ ਦਈਏ, ਪਰ ਜਿਹੜੀ ਸੱਚਾਈ ਦੱਸ ਕੇ ਦੇ ਰਹੇ ਆ ਵੀ ਪਸ਼ੂ ਥੱਲੇ ਦੁੱਧ ਇੰਨਾ ਹੈਗਾ, ਬਣਿਆ ਥਣਿਆ ਮੌਕੇ ਤੇ ਵੇਖ ਲੈਣ।
ਹਾਂਜੀ। ਹਾਂਜੀ। ਜਿੰਨੇ ਹੁਣ ਲੈਣੀ ਆਪਦਾ ਦੋ ਟਾਈਮ ਚੋ ਕੇ ਪਾਸ ਕਰਕੇ ਲੈ ਜੇ, ਕੋਈ ਗੱਲ ਹੀ ਨਹੀਂ ਆਪਾਂ ਨੂੰ।
ਹਾਂ ਬਿਲਕੁਲ, ਬਸ ਜੀ ਬਸ।
ਹਾਂਜੀ।
ਲਓ ਵੀ ਇਤਰਾਜ਼ ਦੋਸਤੋ ਫੇਰ ਹੋਵੇ ਕਿਸੇ ਭਰਾ ਨੂੰ ਵੀ ਬਣਿਆ ਥਣਿਆ ਪਸ਼ੂ ਪੂਰਾ ਡਟਿਆ ਖੜਾ ਹੋਵੇ, ਠੀਕ ਆ ਜੀ, ਤੇ ਉਹ ਕੰਮ ਨਹੀਂ ਹੈਗਾ ਗਾ ਵੀਰ ਦਾ। ਦੁੱਧ ਜੋ ਤੁਹਾਨੂੰ ਦੱਸੂਗਾ ਇੱਥੇ ਦੋ ਟਾਈਮ ਬਣਿਆ ਥਣਿਆ ਪਸ਼ੂ ਤੁਸੀਂ ਵੇਖਣਾ, ਚੋ ਕੇ ਵੇਖ ਲਿਆ ਜੇ, ਭਰਾ ਕੇ ਵੇਖ ਲਿਆ ਜੇ। ਦਸ ਕਿਲੋ ਦੀ ਮਾਲਕਣ ਆ। ਥੋੜਾ ਜਿਹਾ ਤੋੜ ਕੇ ਆਪਾਂ ਤੁਹਾਨੂੰ ਖੋਲਦੇ, ਇੱਕ ਵਾਰੀ ਪਹਿਲਾਂ ਤੋੜ ਕੇ ਦਿਖਾਉਣੇ ਆ। ਸੋ ਬਾਕੀ ਦੂਜੇ ਸੂਬਿਆਂ ਦੇ ਵਿੱਚ ਗੁਰਜੀਤ ਦੂਜਾ ਕੀ ਹੋਊਗਾ?
ਹਾਂਜੀ, ਦੂਜਾ ਹੀ ਹੈ ਵੀਰ।
ਠੀਕ ਆ ਜੀ। ਸੋ ਝੋਟੀ ਆਂਗਾ ਦੋਸਤੋ, ਬੂਥੀ ਬਾਥੀ ਫੇਸ ਫੂਸ ਕੁਆਲਿਟੀ ਤੁਸੀਂ ਵੇਖ ਲਓ। ਥੋੜੇ ਜਿਹਾ ਨਵਾਏ ਧਵਾਏ ਘੱਟ ਹੋ ਪਸ਼ੂ ਆ, ਮਾਰਨਿੰਗ ਦਾ ਸਮਾਂ ਕਰਕੇ ਲਾ ਲਓ, ਜਾਂ ਵੈਸੇ ਵੀ ਚਲੋ ਇੱਕ ਸੁੱਕੀ ਜੀ ਠੰਡ ਜ਼ਿਆਦਾ ਪੈਂਦੀ ਪਈ ਆ, ਉਹਦੇ ਕਰਕੇ ਵੀਰਾਂ ਦਾ ਵੀ ਥੋੜਾ ਜਿਹਾ ਆਪਾਂ ਨਵਾਏ ਧਵਾਏ ਘੱਟ ਆ, ਠੀਕ ਆ ਜੀ। ਤੇ ਕੱਲ ਵੈਸੇ ਤਿਆਰੀ ਕੀਤੀ ਸੀਗੀ, ਕੱਲ ਆਪਣਾ ਟਾਈਮ ਨਾ ਲੱਗਣ ਕਰਕੇ ਉਹ ਪਸ਼ੂ ਨਹੀਂ ਦਿਖਾਏ ਗਏ। ਕੱਲ ਥੋੜੀ ਜਿਹੀ ਤਿਆਰੀ ਕੀਤੀ ਸੀਗੀ, ਅੱਜ ਫਿਰ ਥੋੜੀ ਜਿਹੀ ਮਾਰਨਿੰਗ ਆ ਜਲਦੀ ਆਉਣ ਕਰਕੇ ਤੇ ਪਸ਼ੂ ਥੋੜੇ ਜਿਹੇ ਘੱਟ ਨਵਾਏ ਧਵਾਏ ਤੁਹਾਨੂੰ ਨਜ਼ਰ ਆਉਣਗੇ। ਤੇ ਇਹ ਝੋਟੀ ਦੋਸਤੋ ਕੱਦ ਕਾਠ ਵਾਲੀ ਆ, ਫੁੱਲ ਵੱਡੇ ਹਾਈਟ ਕੱਦ ਦੇ ਵਿੱਚ ਆ। ਗੁਰਜੀਤ ਭਾਈ ਇਹਨੂੰ ਇੱਕ ਦੋ ਵਾਰੀ ਗੇੜੇ ਕਢਾ ਦੇ ਇੱਥੇ ਲਾਗੇ ਬੰਨੇ। ਸੋ ਚੋਏ ਚਵਾਈ ਮਾਰਨਿੰਗ ਆ ਪਸ਼ੂ, ਕੋਈ ਛੇ ਕੋਈ ਸਾਢੇ ਛੇ ਵਜੇ ਜਿਹੜੀ ਇਹਨਾਂ ਦੀ ਚਵਾਈ ਹੋਈ ਆ, ਤੇ ਹੁਣ ਨੌ ਸਾਢੇ ਨੌ ਵਜੇ ਟਾਈਮ ਆ, ਠੀਕ ਆ ਜੀ। ਸੋ ਫੁੱਲ ਹਾਈਟ ਕੱਦ ਦੇ ਵਿੱਚ। ਇੱਕ ਮਿੰਟ ਗੁਰਜੀਤ ਭਾਈ ਰੋਕ ਲਾ ਇੱਥੇ, ਆ ਰੋਕ ਲਾ ਵੀਰੇ, ਆਹ ਦੇਖੋ ਜੀ। ਸੋ ਪੂਰੇ ਕੱਦ ਵਾਲੀ ਹੈ ਗੁਰਜੀਤ ਝੋਟੀ।
ਪੂਰੀ ਫੁੱਲ ਵਜਨ।
ਹਾਂ, ਬਾਕੀ ਚਵਾਈ ਚ ਕੋਈ ਕੋਈ ਭੂਰ ਛੱਟਾ ਤਾਂ ਨਹੀਂ?
ਨਾ, ਕੋਈ ਨਹੀਂ ਆ, ਫੁੱਲ ਹੀ ਚਵਾਈ।
ਠੀਕ ਆ ਜੀ। ਸੋ ਚੋਣ ਜਾਣ ਦੇ ਵਿੱਚ ਦੋਸਤੋ ਪੋਲੀ ਆ ਬਿਲਕੁਲ, ਕੋਈ ਕਿਸੇ ਰਕਮ ਦਾ ਭੂਰ ਛੱਟਾ ਨਹੀਂਗਾ। ਬਾਕੀ ਚਾਰੇ ਥਣ ਆਹ ਸਪੇਸ ਗੈਪ ਤੁਹਾਡੇ ਸਾਹਮਣੇ ਆ, ਠੀਕ ਆ ਜੀ। ਸੋ ਦਸ ਕਿਲੋ ਧਾਰਾਂ ਇਸ ਝੋਟੀ ਦੇ ਥੱਲੇ ਇਸ ਵਕਤ ਹਾਜ਼ਰ ਨੇ। ਸੋ ਜਿਹੜੀ ਭਰਾ ਕਿਸੇ ਨੇ ਤਸੱਲੀ ਕਰ ਲੈਣੀ ਆ। ਲੈ ਵੀ ਗੁਰਜੀਤ ਤੋਰ ਲਾ ਵੀਰ। ਆਹ ਦੇਖੋ ਜੀ, ਠੀਕ ਹੈ। ਸੋ ਮਗਰ ਦੇ ਕੱਟਾ ਮੇਲ ਕਾਫ ਆ, ਤੁਹਾਨੂੰ ਬੱਚਾ ਦਿਖਾਈ ਦਿੱਤਾ ਆਪਾਂ, ਠੀਕ ਆ। ਅੱਛਾ ਗੁਰਜੀਤ ਬਾਈ, ਇਹਦੀ ਕੀ ਡਿਮਾਂਡ ਕਰਦੇ ਆ, ਕੀ ਰੇਟ ਰਹੂਗਾ ਭਰਾ?
ਇਹਦਾ ਵੀਰ ਜੀ ਇੱਕ ਵੀਹ ਹੈ ਜੀ।
ਇੱਕ ਵੀ ਜਾਇਜ਼ ਜੀ ਕਰਕੇ ਦੇ ਦਈਏ,
ਹਾਂਜੀ। ਹੋਰ ਘੱਟ ਕਰ ਲਓ,
ਤੁਸੀਂ ਕਰਨਾ ਮਾਲਕੋ।
ਇੱਕ ਪੰਦਰਾਂ ਹੀ ਦੇ ਦਾਂਗੇ।
ਇੱਕ ਪੰਦਰਾਂ ਦੀ, ਉਹਦੇ ਵਿੱਚੋਂ ਫਿਰ ਵੀ ਕੀ ਆਏਗਾ ਇਹ ਵੀਰ ਦਾ ਹੋ ਜਾਊਗਾ ਮਾਨਤਾਨ।
ਹਾਂਜੀ। ਉਹ ਕਰ ਲਾਂਗੇ, ਕੋਈ ਨਹੀਂ, ਮਾਨ ਤਾਨ ਕਰ ਦਾਂਗੇ।
ਸੂਬੇ ਦਾ ਸੂਬੇ ਦਾ ਵੀ ਚਲੋ ਮਹੀਨਾ ਡੇਢ ਕੁ ਮਹੀਨਾ ਕੋਈ ਸਵਾ ਕੁ ਮਹੀਨਾ ਹੈਗਾ, ਤੇ ਬਾਕੀ ਉਸ ਅਕੋਰਡਿੰਗ ਤੁਸੀਂ ਵੇਖ ਲਿਆ ਜੇ।
ਹਾਂਜੀ। ਹਾਂਜੀ। ਹਾਂਜੀ।
ਬਾਕੀ ਚੋਣ ਚਵਾ ਦੀ ਉਹ ਆਂਦੇ ਜਿਵੇਂ ਮੱਛੀ ਮੋਟਰ ਹੀ ਹੈ, ਠੀਕ ਹੈ ਜੀ।
ਹਾਂਜੀ।
ਲਓ ਵੀ ਪੂਰੀ ਹਾਈਟ ਕੱਦ ਦੇ ਵਿੱਚ ਇਹ ਝੋਟੀ ਆ, ਇੱਕ ਲੱਖ ਵੀਹ ਹਜ਼ਾਰ ਡਿਮਾਂਡ, ਇੱਕ ਲੱਖ ਪੰਦਰਾਂ ਹਜ਼ਾਰ ਦੀ ਇਹ ਤੁਹਾਨੂੰ ਝੋਟੀ ਮਿਲ ਜੂਗੀ ਅੱਜ, ਠੀਕ ਹੈ ਜੀ। ਮਗਰ ਇਹਦੇ ਕੱਟਾ ਮੇਲ ਕਾਫ ਆ।
ਤੇ ਥਣਾ ਥੁਣਾ ਦੀ ਪਾਸ ਆ, ਉਹ ਮੇਰਾ ਭਰਾ ਕੋਈ ਵੀ ਅਣਜਾਣ ਨਹੀਂਗਾ, ਠੀਕ ਆ ਜੀ। ਦੋ ਟਾਈਮ ਤਿੰਨ ਟਾਈਮ ਆਪਣੀ ਚੋਕੇ ਤੁਸੀਂ ਤਸੱਲੀ ਕਰ ਲਿਓ। ਇੱਕ ਲੱਖ ਪੰਦਰਾਂ ਹਜ਼ਾਰ ਦੀ ਝੋਟੀ ਆ ਤੇ ਬਹੁਤ ਖੂਬਸੂਰਤ ਆ। ਬਾਕੀ ਹੁਣ ਪਸ਼ੂ ਥੋੜੇ ਜਿਹੇ ਤੁਹਾਨੂੰ ਥੱਲੇੋਂ ਘੱਟ ਜਗੇ ਨਜ਼ਰ ਆਉਣਗੇ ਕਿਉਂਕਿ ਚਵਾਈ ਇਹਨਾਂ ਦੀ ਹੋਈ ਆ। ਵਾਰ-ਵਾਰ ਮੈਂ ਜ਼ਿਕਰ ਤਾਂ ਕਰਦਾ ਕਿਉਂਕਿ ਬਹੁਤੇ ਵੀਰਾਂ ਨੂੰ ਇੱਕ ਗੇਜ ਪਈ ਹੁੰਦੀ ਵੀ ਪਸ਼ੂ ਥੱਲੇ ਬਣਿਆ ਥਣਿਆ ਬਣਿਆ ਥਣਿਆ ਹੋਵੇ, ਉਹ ਤੁਸੀਂ ਮੌਕੇ ਤੇ ਟਾਈਮ ਤੋਂ ਟਾਈਮ ਇੱਥੇ ਆਣ ਕੇ ਵੇਖ ਲਿਓ। ਗੁਰਜੀਤ ਅੱਗੇ ਸੈਕਿੰਡ ਨੰਬਰ ਤੇ ਇੱਧਰ ਆ ਜਾ ਵੀਰ, ਜਿਹੜੀ ਆ ਆ ਗਈ ਆਪਣੇ ਕੋਲ ਝੋਟੀ ਅੱਗੇ ਲੰਡੀ ਖੜੀ ਵੀਰ, ਇਹਦੀ ਕੀ ਡਿਟੇਲ ਆ?
ਹਾਂਜੀ, ਇਹ ਤੀਜੇ ਸੂਏ ਆ ਵੀਰ ਜੀ।
ਤੀਜਾ ਸੂਆ, ਇਹਨੂੰ ਅੱਜ ਸਮਾਂ ਕਿੰਨਾ ਹੋ ਗਿਆ?
ਹਾਂਜੀ, ਇਹਨੂੰ ਦਸ ਕੁ ਦਿਨ ਹੋਏ ਵੀਰ ਜੀ।
ਮਗਰ ਇਹਦੇ ਕੱਟੀ ਕੱਟਾ, ਮਗਰ ਕੱਟੀ ਆ ਗਈ।
ਕੱਟੀ।
ਦਸਾਂ ਦਿਨਾਂ ਦੀ ਸੂਈ ਆ ਜੀ, ਮਗਰ ਕੱਟੀ ਆ, ਇੱਕ ਰੰਗ ਬਿਲਕੁਲ ਬੱਚਾ ਤੁਸੀਂ ਆ ਦੇਖ ਲਿਆ ਜੀ, ਠੀਕ ਆ ਜੀ। ਤੇ ਇਹਦਾ ਥੱਲੇ ਗੁਰਜੀਤ ਹੁਣ ਕਿੰਨਾ ਕੁ ਦੁੱਧ ਆ ਹੋ ਗਿਆ ਵੀਰ?
ਇਹਦੇ ਥੱਲੇ ਵੀਰ ਜੀ ਇਹ ਵੀ ਮੰਡੀ ਪਾਈ ਸੀ, ਦੁੱਧ ਹੈਗਾ ਸੀ ਬਾਰਾਂ ਤੇਰਾਂ ਕਿੱਲੋ ਇਹਦੇ ਥੱਲੇ ਵੀ, ਹੁਣ ਨੌ ਕਿੱਲੋ ਦੁੱਧ ਹੋਊ।
ਆ ਹਾਂ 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 ਠੀਕ, ਹੁਣ ਨੌ ਕਿੱਲੋ ਆ।
ਹਾਂਜੀ ਹਾਂਜੀ, ਇਹ ਤੇਈ ਨੂੰ ਜਗਰਾਵੀਂ ਪਾਈਆਂ ਨਾ ਦੁੱਧ, ਫਿਰ ਟਾਈਮ ਲਾ ਖੜੀ ਦਾ ਸੜ ਗਈਆਂ।
ਠੀਕ ਆ ਠੀਕ ਆ ਠੀਕ ਆ।
ਹਾਂਜੀ, ਹਾਂ ਨੌ ਕਿੱਲੋ ਦੁੱਧ ਚਵਾ ਦਾਂਗੇ।
ਹੁਣ ਨੌ ਕਿੱਲੋ ਚਵਾ ਦਾਂਗੇ ਫਿਰ। ਲਓ ਵੀ ਹੁਣ ਨੌ ਕਿੱਲੋ ਦੋਸਤੋ ਦੁੱਧ ਦੇ ਥੱਲੇ ਹਾਜ਼ਰ ਆ। ਤੇ ਸੂਇਆਂ ਦੇ ਵਿੱਚ ਗੁਰਜੀਤ ਕਿੰਨਵਾਂ, ਤੀਜਾ ਹੋਊਗੀ ਕਿਵੇਂ?
ਹਾਂਜੀ, ਤੀਜਾ ਬਾਈ।
ਤੀਜਾ ਸੂਆ।
ਹਾਂਜੀ ਹਾਂਜੀ, ਇਹ ਵੀ ਐ ਪੂਰੀ ਓਕੇ ਜੀ।
ਬਾਕੀ ਚਵਾਈ ਚੁਬੀ ਦੀ ਵੀ ਪਾਸ ਆ ਵੀਰੇ। ਠੀਕ ਆ ਜੀ। ਲਓ ਵੀ ਠੀਕ ਆ ਜੀ। ਕੁੰਡੀ ਦੋਸਤੋ ਇਹ ਮੈਂ ਆ, ਬਿਲਕੁਲ ਗੋਲ ਸਿੰਗ ਆ, ਕੱਦ ਤੁਹਾਡੇ ਸਾਹਮਣੇ ਆ। ਬਾਕੀ ਥਣਾ ਥੁਣਾ ਦੀ ਪਾਸ ਚੋਕੇ ਤੁਸੀਂ ਕਰ ਲਿਓ, ਠੀਕ ਆ ਜੀ। ਤੇ ਆਹ ਜਿਹੜਾ ਤੁਸੀਂ ਥਣ ਥੁਣ ਵੇਖ ਸਕਦੇ ਜੀ, ਠੀਕ ਆ ਜੀ। ਹਾਂ ਠੀਕ ਆ, ਲਿਆ ਵੀਰ ਗੁਰਜੀਤ ਖੋਲ ਦੇ ਇਹਨੂੰ ਵੀ। ਸੋ ਨੌ ਕਿਲੋ ਦੁੱਧ ਇਸ ਵਕਤ ਇੱਕ ਵਾਰੀ ਫਿਰ ਕਨਫਰਮ ਕਰ ਦਿੰਦੇ ਆ ਜੀ, ਠੀਕ ਆ ਜੀ। ਨੌ ਕਿਲੋ ਦੁੱਧ ਤੇ ਚੱਲਣ ਡਈ ਆ, ਮਗਰ ਕੱਟੀ ਫੀਮੇਲ ਕਾਫ ਆ ਮਗਰ। ਆਹ ਦੇਖੋ ਜੀ, ਲਓ ਜੀ, ਆਹ ਫੇਸ ਕੁਆਲਿਟੀ ਆ, ਇਹ ਬਾਡੀ ਸਟਰਕਚਰ ਆ ਇਸ ਮੱਝ ਦਾ, ਠੀਕ ਆ ਜੀ। ਸੋ ਕੱਦ ਹਾਈਟ ਤਕਰੀਬਨ ਤਿੰਨਾਂ ਮੱਝਾਂ ਦਾ ਹੀ ਪੂਰਾ, ਠੀਕ ਆ ਜੀ, ਜਿਵੇਂ ਆਪਾਂ ਪਹਿਲਾਂ ਵੀ ਜ਼ਿਕਰ ਤੁਹਾਨੂੰ ਕੀਤਾ ਸੀਗਾ। ਠੀਕ ਆ ਜੀ, ਬੰਨ ਲਓ। ਆਹ ਦੇਖੋ ਜੀ, ਠੀਕ ਆ। ਲੈ ਵੀ ਗੁਰਜੀਤ, ਇਹਦਾ ਮੁੱਲ ਵੀਰ ਕੀ ਕਰਨਾ ਫਿਰ? ਇਹ ਕਿੰਨੇ ਦੀ ਹੁੰਦੀ ਅੱਜ?
ਇਹਦਾ ਮੁੱਲ ਇੱਕ ਦਸ ਹੈ ਜੀ।
ਇੱਕ ਦਸ।
ਹਾਂਜੀ
ਠੀਕ ਆ ਜੀ। ਲਓ ਵੀ ਇੱਕ ਦਸ ਇਹਦਾ ਮੁੱਲ ਆ, ਠੀਕ ਆ ਜੀ। ਇੱਕ ਦਸ ਦੇ ਵਿੱਚ ਇਹ ਮੱਝ ਮਿਲ ਜੂਗੀ ਤੁਹਾਨੂੰ। ਨੌ ਕਿਲੋ ਧਾਰਾਂ ਦੇ ਥੱਲੇ ਹਾਜ਼ਰ ਆ। ਦੁੱਧ ਵੀਰਾਂ ਦਾ ਥੋੜਾ ਵਧੇਰੇ ਸੀਗਾ, ਥੋੜਾ ਡੱਕ ਡਕਾ ਕੇ ਪਸ਼ੂ ਜਗਰਾਵੀਂ ਮੰਡੀ ਪਾਏ ਸੀਗੇ ਤੇ ਫਿਲਹਾਲ ਉਹਦੇ ਕਰਕੇ ਥੋੜਾ ਜਿਹਾ ਡਾਊਨ ਵੱਜਾ ਕੋਈ ਦੋ ਦੋ ਤਿੰਨ ਤਿੰਨ ਕਿਲੋ ਦਾ। ਉਹ ਤੁਸੀਂ ਮੇਰਾ ਭਰਾ ਆਪਦੀ ਸੇਵਾ ਤੇ ਅੱਗੇ ਪੂਰਾ ਵੀ ਕਰ ਲਿਓ, ਠੀਕ ਆ ਜੀ। ਹੁਣ ਜਿਹੜਾ ਮੌਕੇ ਤੇ ਨੌ ਕਿਲੋ ਆ, ਇੱਕ ਲੱਖ ਦਸ ਹਜ਼ਾਰ। ਇਸ ਤੋਂ ਬਾਅਦ ਗੁਰਜੀਤ ਆਪਣੇ ਕੋਲ ਜਿਹੜੀ ਆਹ ਮੱਝ ਆ ਗਈ ਵੀਰ, ਇਹ ਕਿਵੇਂ ਆ?
ਹਾਂਜੀ ਵੀਰ ਜੀ, ਇਹ ਤੀਜੇ ਸੂਆ ਵੀਰ ਜੀ।
ਤੀਜਾ ਸੂਆ।
ਹਾਂਜੀ।
ਤੇ ਇਹਦਾ ਕੀ ਵੇਰਵਾ, ਇਹਨੂੰ ਸੂਈ ਨੂੰ ਅਜੇ ਟਾਈਮ ਕਿੰਨਾ ਹੋ ਗਿਆ?
ਇਹਨੂੰ ਮਹੀਨੇ ਤੋਂ ਥੱਲੇ ਆ ਵੀਰ ਜੀ।
ਅੰਦਰ ਬਾਹਰ ਹੀ ਆ।
ਹਾਂਜੀ। ਤੇ ਦੁੱਧ ਇਹਦੇ ਵੀ ਓਨਾ ਹੀ ਆ।
ਤੇ ਦੁੱਧ ਕਿੰਨੇ ਕੁ ਤੇ ਆ? ਨੌ ਕੁ?
ਇਹ ਹੁਣ ਪਰਸੋਂ ਹੀ ਮਰਿਆ ਬੱਚਾ ਇਹਦਾ, ਮੰਡੀੋਂ ਮੰਡੀੋਂ ਆਈ ਇਹ ਵੀ ਵਾਪਸ।
ਅੱਛਾ, ਨੌ ਕਿਲੋ ਦੁੱਧ। ਠੀਕ ਹੈ ਜੀ, ਨੌ ਨੌ ਕਿਲੋ ਹੀ ਨਾ।
ਹਾਂਜੀ ਹਾਂਜੀ।
ਠੀਕ ਹੈ, ਬੱਚਾ ਤਾਂ ਮਰ ਗਿਆ ਸੀ ਹਨਾ।
ਬੱਚਾ ਮਰ ਗਿਆ ਜੀ।
ਠੀਕ ਹੈ ਜੀ, ਬੱਚਾ ਦੋਸਤੋ ਦਾ ਮਰ ਗਿਆ ਸੀਗਾ। ਬਾਕੀ ਦੋ ਮੱਝਾਂ ਝੋਟੀਆਂ ਦੇ ਬੱਚੇ ਪ੍ਰੋਪਰ ਨਾਲ ਤੁਹਾਨੂੰ ਦਿਖਾ ਦਿੱਤੇ ਆ। ਇਹਦਾ ਬੱਚਾ ਐਕਸਪਾਇਰ ਹੋ ਗਿਆ ਸੀਗਾ, ਠੀਕ ਆ ਜੀ। ਬਾਕੀ ਚੁਆ ਪਸਮਾਂ ਦੀ ਧਾਰਾਂ ਧੂਰਾਂ ਬਰਾਬਰ ਨੇ ਅਗਲੇ ਪਿਛਲੇ ਥਣਾਂ ਦੀਆਂ।
ਹਾਂਜੀ, ਸਭ ਧਾਰਾਂ ਵਧੀਆ ਵੀਰ ਜੀ।
ਠੀਕ ਆ ਜੀ। ਸੋ ਮਹੀਨੇ ਦੇ ਅੰਦਰ ਬਾਹਰ ਹੀ ਸਮਾਂ ਹੋ ਗਿਆ ਇਹਨੂੰ ਸੂਈ ਨੂੰ। ਤੇ ਸੂਇਆਂ ਦੇ ਵਿੱਚ ਮੇਰਾ ਭਰਾ ਵੀ ਆਪਦੀ ਸਮਝ ਵੇਖ ਲੈ। ਗੁਰਜੀਤ ਹੋਊਗਾ ਵੈਸੇ ਦੂਜਾ ਕੀ ਆ, ਸਿੰਗ ਥੋੜਾ ਖੁੱਲਾ, ਉਹ ਤੀਜਾ ਮੰਨ ਲਿਆ ਆਪਦੀ ਸਮਝ ਨਾਲ ਹਨਾ।
ਤੀਜਾ ਲਾ ਲਓ ਤੁਸੀਂ। ਹਾਂ ਹਾਂਜੀ।
ਤੇ ਚੋਣ ਚਾਣ ਦੀ ਪੂਰੀ ਖਰੀ ਹੈ ਭਰਾਵੋ, ਅਗਲੇ ਪਿਛਲੇ ਥਣਾਂ ਦੀ ਜਿੱਥੋਂ ਤੱਕ ਆਪਾਂ ਪੁੱਛ ਕੇ ਡਿਟੇਲ ਤੁਹਾਡੇ ਨਾਲ ਸਾਂਝੀ ਕਰ ਸਕਦੇ ਆ। ਚੋਣ ਚਾਣ ਇੱਕ ਨੰਬਰ ਆ। ਬਾਹਰ ਵੀਰ ਗੁਰਜੀਤ ਇਹਨੂੰ ਵੀ ਕੱਢ ਲਾ। ਇਹਦਾ ਬੱਚਾ ਐਕਸਪਾਇਰ ਹੋ ਗਿਆ, ਠੀਕ ਆ ਜੀ। ਦੋ ਤਿੰਨ ਕੁ ਦਿਨ ਦਾ ਸਮਾਂ ਹੋ ਗਿਆ ਬੱਚੇ ਨੂੰ ਮਰੇ ਨੂੰ। ਤੇ ਫਿਲਹਾਲ ਮਿਲਦੀ ਫਿਰ ਗੁਰਜੀਤ ਕਿਵੇਂ ਪਹਾੜੇ ਤੇ ਆ?
ਨਹੀਂ, ਟੀਕੇ ਤੇ ਵੀਰ ਜੀ।
ਟੀਕੇ ਤੇ ਮਿਲਦੀ ਬਾਈ।
ਹਾਂ, ਹਿਲਦੀ ਨਹੀਂ।
ਠੀਕ ਆ, ਲਓ ਵੀ ਮਿਲਦੀ ਟੀਕੇ ਤੇ ਆ, ਠੀਕ ਆ ਜੀ। ਬੱਚਾ ਮਰਨ ਤੋਂ ਬਾਅਦ ਥੋੜਾ ਜਿਹਾ ਕਈ ਨਾ ਦੋ ਤਿੰਨ ਦਿਨ ਤਾਂ ਬੱਚੇ ਮਰੇ ਨੂੰ ਹੋਏ ਆ। ਤੇ ਆ ਜਾਊਗੀ ਪਹਾੜੇ ਤੇ, ਥੋੜੀ ਜਿਹੀ ਕੋਈ ਵੀਰ ਖੇਚਲ ਕਰ ਲਵੇ, ਠੀਕ ਆ ਜੀ। ਪਹਾੜੇ ਤੇ ਚਾੜ ਤੇ ਤੁਸੀਂ ਇਹਨੂੰ ਲਾ ਸਕਦੇ ਹੋ, ਠੀਕ ਆ ਜੀ। ਹਾਂ, ਤੋਰ ਲਾ ਗੁਰਜੀਤ ਇਹਨੂੰ, ਤੂੰ ਕਰ ਲਾ ਇਹਨੂੰ ਤੋਰ ਦੇ, ਠੀਕ ਆ ਜੀ। ਹਾਈਟ ਕੱਦ ਪੂਰਾ ਇਹਦਾ, ਠੀਕ ਆ ਜੀ, ਕੱਦ ਪੂਰਾ ਵੱਡਾ। ਤੇ ਥੋੜੀ ਜਿਹੀ ਖੇਚਲ ਕਰਨ ਦੀ ਲੋੜ ਆ, ਠੀਕ ਆ ਜੀ। ਬੱਚਾ ਮਰਨ ਤੋਂ ਬਾਅਦ ਥੋੜਾ ਜਿਹਾ ਮੇਰਾ ਭਰਾ ਕੋਈ ਹੱਥ ਹੁੱਥ ਭੰਨ ਲੂਗਾ, ਤਕਰੀਬਨ ਕੋਈ ਪਹਾੜੇ ਚਾੜ ਤੇ ਲੱਗ ਲੱਗ ਵੀ ਜਾਊਗੀ ਜਿੱਥੇ ਵੀ ਕਿਸੇ ਭਰਾ ਨੇ ਟਕਾਈ ਘਰੇ ਲੈ ਜਾ ਕੇ। ਤੇ ਨੌ ਕਿਲੋ ਧਾਰਾਂ ਇਸ ਵਕਤ ਇਹਦੇ ਥੱਲੇ ਜਿਹੜੀਆਂ ਹਾਜ਼ਰ ਨੇ, ਜਦੋਂ ਤੁਸੀਂ ਚੋ ਲੈਣਾ ਤਾਂ ਉਦੋਂ ਨੌ ਕਿਲੋ ਇਹਦੇ ਥੱਲੇ ਹਾਜ਼ਰ ਆ, ਠੀਕ ਹੈ ਜੀ। ਠੀਕ ਹੈ, ਲੈ ਵੀ ਗੁਰਜੀਤ ਇਹਦਾ ਮੁੱਲ ਵੀ ਬੋਲ ਵੀਰ, ਕੀ ਕਰਦੇ ਆ ਡਿਮਾਂਡ?
ਇਹ ਬੱਚਾ ਹੁੰਦਾ ਤੇ ਮੁੱਲ ਭਾਵੇਂ ਜਿੰਨਾ ਮਰਜ਼ੀ ਕਰ ਲੈਂਦੇ।
ਫਿਰ ਤਾਂ ਚਲੋ ਪਤਾ ਹੀ ਹੈ ਜੀ, ਹੁਣ ਤਾਂ ਵਾਧੇ ਘੱਟ ਚ ਜਾਣਾ ਹੀ ਆ ਪਸ਼ੂ। ਹੁਣ ਕਿੰਨੇ ਦੀ ਦੇ ਦਈਏ?
ਪਚਾਨਵੇਂ ਹਜ਼ਾਰ ਦੀ ਦੇ ਦਾਂਗੇ ਜੀ, ਪਚਾਨਵੇਂ ਦੀ ਦੇ ਦਾਂਗੇ,
ਹੈ ਪਚਾਨਵੇਂ ਹਜ਼ਾਰ ਦੀ। ਕੋਈ ਲੈਸ ਜੋ ਲੈਸ ਕਰਕੇ ਕਰੀਏ ਗੱਲ।
ਨੱਬੇ ਦੀ ਦੇ ਦਾਂਗੇ।
ਨੱਬੇ ਦੀ, ਠੀਕ ਹੈ।
ਹਾਂਜੀ।
ਲਓ ਵੀ ਨੱਬੇ ਹਜ਼ਾਰ ਦੀ ਦੋਸਤੋ ਕੀਮਤ ਵੀਰਾਂ ਦਾ ਵੀ ਇਹਦੀ ਰਹੂਗੀ।
ਹੋਰ ਮਾਨਤਾਨ ਕਰ ਲਾਂ ਕੋਈ ਆਊਗਾ ਇੱਥੇ।
ਹਾਂ, ਬਾਕੀ ਮਾਨਤਾਨ ਹੋ ਜਾਊਗਾ, ਕੋਈ ਭਰਾ ਡੀਲ ਕਰ ਲੇ, ਸੰਪਰਕ ਕਰਨ ਦੀ, ਠੀਕ ਆ।
ਹਾਂ, ਕੋਈ ਆਪਣਾ ਪੱਕਾ ਨਹੀਂ ਆ।
ਸੰਪਰਕ ਆਪੋ ਆਪਣਾ ਕਰੋ ਤੁਸੀਂ, ਜਿੱਥੇ ਵੀ ਸੈਟਿੰਗ ਪੈਂਦੀ ਉੱਥੇ ਬਹਿ ਜਾਊਗੀ, ਠੀਕ ਆ ਜੀ। ਨੱਬੇ ਹਜ਼ਾਰ ਲੈਣ ਦੇਣਾ ਤੇ ਬਗੈਰ ਬੱਚੇ ਤੋਂ ਤੁਹਾਨੂੰ ਜਿਹੜੀ ਆਪਾਂ ਇਹ ਦਿਖਾਤੀ ਆ। ਤੇ ਇੱਧਰ ਆ ਮਾਲੀ ਦਾ ਗੁਰਜੀਤ ਵੀਰ ਕੀ ਵੇਰਵਾ?
ਇਹ ਚੌਗਾ ਜੀ ਮੂੰਹ।
ਚੌਗਾ ਹੈ, ਠੀਕ ਆ ਜੀ।
ਹਾਂਜੀ।
ਸੋ ਚੌਗਾ ਮਾਲੀ ਆ ਦੋਸਤੋ, ਕੋਈ ਤਿੰਨ ਸਾਢੇ ਤਿੰਨ ਸਾਲ, ਤਿੰਨ ਸਾਲ, ਸਾਢੇ ਤਿੰਨ ਸਾਲ ਜਾਂ ਚਾਰ ਪੌਣੇ ਚਾਰ ਸਾਲ ਉਮਰ ਤੁਸੀਂ ਮੰਨ ਸਕਦੇ ਹੋ। ਅੱਖਾਂ ਬਿੱਲੀਆਂ ਨੇ।
ਬਾਕੀ ਮ- ਆਖੋ ਕੋ ਬੜੀ ਵਧੀਆ ਹਨਾ, ਜਿਵੇਂ ਉਹ ਆਪਾਂ ਵੇਖਦੇ ਰਹਿੰਦੇ ਹਾਂ ਕਿ ਨਾ ਪਾਕਿਸਤਾਨ ਦੇ ਵਿੱਚ ਵੀ ਬਹੁਤ ਸਾਰੇ ਪਸ਼ੂ ਆ ਤੇ ਬਿਲਕੁਲ ਰੰਗ ਸਾਰਾ ਬਲੈਕ ਹੁੰਦਾ ਤੇ ਅੱਖਾਂ ਉੱਖਾਂ ਬਿੱਲੀਆਂ ਆ ਜਾਂਦੀਆਂ।
ਹਾਂਜੀ। ਆਹੋ, ਦਿੱਲੀ ਦਾ ਕ੍ਰਾਸ ਦਾ। ਹੂੰ।
ਤੇ ਚਲੋ ਕ੍ਰਾਸ ਦੇ ਵਿੱਚ ਵੀ ਕੋਈ ਭਰਾ ਮੰਨ ਲਵੇ ਉਮਰ ਦੇ ਅਕੋਰਡਿੰਗ। ਤੇ ਮਾਲੀ ਅੱਗੇ ਗੁਰਜੀਤ ਜੰਪ ਚੁੰਪ ਲਾਉਂਦਾ, ਠੀਕ ਆ, ਮੱਝਾਂ ਮੁੱਝਾਂ ਨਵੀਆਂ ਕ੍ਰਾਸ ਕਰਦਾ ਹੈ।
ਹਾਂਜੀ। ਹਾਂਜੀ। ਹਾਂ, ਕਰਦਾ।
ਠੀਕ ਹੈ ਜੀ। ਤੇ ਬਾਕੀ ਰੇੜੀ ਰੂੜੀ ਤੇ ਤੇ ਨਹੀਂ ਲੱਗਾ?
ਨਹੀਂ, ਰੇੜੀ ਤੇ ਨਹੀਂ ਲੱਗਾ।
ਠੀਕ ਆ ਜੀ।
ਹਾਂਜੀ।
ਲਓ ਵੀ ਇਹ ਦੋਸਤੋ ਮਾਲੀ ਵਿਕਾਊ ਆ ਗੁਰਜੀਤ ਹੋਰਾਂ ਦੇ ਕੋਲ, ਠੀਕ ਆ ਜੀ। ਇਹ ਕੱਟਾ ਵਿਕਾਊ ਆ। ਸੋ ਕੱਦ ਕਾਠ ਮਾਲੀ ਦਾ ਬਹੁਤ ਸੋਹਣਾ ਹੈ, ਕਿਸੇ ਭਰਾ ਨੇ ਅੱਗੇ ਬਿਲਕੁਲ ਰੇੜੀ ਤੇ ਵੀ ਕੱਢਣਾ ਤੁਸੀਂ ਕੱਢ ਸਕਦੇ ਜੀ। ਮੱਝਾਂ ਕਰਦਾ, ਠੀਕ ਆ ਜੀ, ਜੰਪ ਲਾਉਂਦਾ। ਬਾਕੀ ਸਿੰਗੀ ਸੁੰਗੀ ਤੁਸੀਂ ਚੈੱਕ ਕਰ ਲਓ, ਫੇਸ ਕੁਆਲਿਟੀ, ਮੱਥਾ ਮੁੱਥਾ ਬਲੈਕ ਆ, ਅੱਖਾਂ ਦੋਵੇਂ ਬਿੱਲੀਆਂ ਨੇ, ਠੀਕ ਆ ਜੀ, ਬਿਲਕੁਲ ਬਿੱਲੀ ਮਨਕੀ ਅੱਖ ਆ। ਤੇ ਬਾਕੀ ਇਧਰ ਤੁਹਾਨੂੰ ਇੱਕ ਵਾਰੀ ਕੋ ਆਪਾਂ ਖੋਲ ਕੇ ਮਾੜਾ ਜਿਹਾ ਤੋੜ ਕੇ ਕੱਢ ਕੇ ਦਿਖਾਉਣੇ ਆ ਲੱਭਾ ਇਹਨੂੰ। ਗੁਰਜੀਤ ਬਾਈ ਬਾਹਰ ਹੀ ਮਾੜਾ ਜਿਹਾ ਕੱਢਦੇ ਹੈ ਇਹਨੂੰ, ਹਾਂ ਜਿੱਧਰ ਨੂੰ ਮਰਜ਼ੀ ਕੱਢ ਲਓ।
ਐ ਨੂੰ ਨਾ ਕਰ। ਹੈਂ,
ਹਾਂਜੀ, ਐ ਨੂੰ ਤੋੜਦੇ ਆ ਜੀ, ਕੋਈ ਨਹੀਂ।
ਡਰਦਾ।
ਹਾਂ, ਆਹ ਦੇਖੋ ਵੀ ਬਾ ਟੈਸਟੀ ਟੁਸਟੀ ਕਲਾਂ ਦਾ ਪਿੱਛੋਂ ਪੱਧਰ ਬਿਲਕੁਲ ਹਨਾ।
ਹਾਂਜੀ।
ਲਓ ਵੀ ਆਹ ਪਿੱਠ ਪੂੜਾ, ਠੀਕ ਆ ਜੀ। ਬਾਕੀ ਟੈਸਟੀਕਲਾਂ ਦੀ ਸ਼ੇਪ ਬਣਤਰ ਤੁਸੀਂ ਵੇਖੋਗੇ ਬਿਲਕੁਲ ਪੱਧਰ ਆ। ਪਿੱਠ ਪੁੜਾ ਤੁਸੀਂ ਚੈੱਕ ਕਰ ਲਓ, ਠੀਕ ਆ ਜੀ। ਤੇ ਇਹ ਹਾਈਟ ਕੱਦ ਦੇ ਵਿੱਚ ਮਾਲੀ ਵਿਕਾਊ ਆ, ਝੋਟਾ ਵਿਕਾਊ ਆ ਗੁਰਜੀਤ ਸਿੰਘ ਹੋਰਾਂ ਦੇ ਕੋਲ, ਚੌਗਾ ਮਾਲੀ ਆ, ਠੀਕ ਆ ਜੀ। ਤੇ ਹਾਂ ਮੋੜ ਲਿਆ ਗੁਰਜੀਤ, ਐਨ ਤੋਰ ਲਾਂਗੇ। ਲਓ ਵੀ ਠੀਕ ਆ। ਸੋ ਇਹ ਕੱਟਾ ਦੋਸਤੋ ਲਾਸਟ ਵਿੱਚ ਆਪਾਂ ਤੁਹਾਨੂੰ ਦਿਖਾਉਣਾ ਸੀਗਾ, ਲਾਸਟ ਵਿੱਚ ਇਹ ਕੱਟਾ ਮਾਲੀ ਵਿਕਾਊ ਆ, ਕਿਸੇ ਭਰਾ ਨੇ ਮਾਲ ਦੇ ਵਿੱਚ ਰੱਖਣਾ, ਠੀਕ ਆ ਜੀ। ਤੇ ਜੰਪ ਵੀ ਲਾਉਂਦਾ ਮਾਲੀ, ਮੱਝਾਂ ਵੀ ਕ੍ਰੋਸ ਕਰਦਾ। ਇੱਕ ਵਾਰੀ ਫੇਰ ਆਪਾਂ ਰਿਪੀਟ ਕਰ ਦਿੰਦੇ ਆ। ਤੇ ਇਹ ਗੁਰਜੀਤ ਲੈਣੇ ਦੇਣੇ ਕੀ ਕਰਦਾ ਇਹਦੇ?
ਇਹਦਾ ਪੈਂਹਠ ਹਜ਼ਾਰ ਕਰਦੇ ਮੁੱਲ।
ਪੈਂਹਠ ਹਜ਼ਾਰ।
ਹਾਂਜੀ।
ਲਓ ਵੀ ਪੈਂਹਠ ਹਜ਼ਾਰ ਦੋਸਤੋ ਇਹਦੀ ਮੰਗ ਆ, ਡਿਮਾਂਡ ਆ। ਸੋ ਬਾਕੀ ਮੌਕੇ ਤੇ ਮਾਨਤਾਨ ਹੋ ਜਾਊਗਾ। ਪਲਿਆ ਪਲੀਤਾ ਮਾਲੀ ਆ ਪੂਰਾ, ਠੀਕ ਆ ਜੀ, ਰਾਜੀ ਆ, ਕੋਈ ਲਿੱਸਾ ਫਿੱਕਾ ਨਹੀਂਗਾ। ਸੋ ਜਿੰਨਾ ਵੀ ਤੁਸੀਂ ਵੇਖ ਸਕਦੇ ਜੇ ਵੀ ਸਾਂਭਿਆ ਸੁੰਭਿਆ, ਠੀਕ ਆ। ਉਮਰ ਵੀ ਤੁਹਾਨੂੰ ਆਪਾਂ ਦੱਸ ਦਿੱਤੀ ਹੈ ਤੇ ਪੈਂਹਠ ਹਜ਼ਾਰ ਦੇ ਵਿੱਚ ਇਹ ਕੱਟਾ ਇਹ ਮਾਲੀ ਤੁਹਾਨੂੰ ਮਿਲੂਗਾ ਅੱਜ। ਸੋ ਬਾਕੀ ਮੌਕੇ ਤੇ ਮਾਨਤਾਨ ਹੋਊਗਾ, ਕੋਈ ਭਰਾ ਸੰਪਰਕ ਕਰੇ, ਜਿੱਥੋਂ ਵੀ ਕਿਸੇ ਭਰਾ ਦੀ ਤੈਅ ਬਹਿੰਦੀ ਆ ਉੱਥੇ ਤੁਸੀਂ ਬਿਠਾ ਲਿਓ। ਤੇ ਇਹ ਅੱਜ ਚਾਰ ਨਗ ਨੇ, ਠੀਕ ਆ ਜੀ। ਤਿੰਨ ਮੱਝਾਂ ਤੁਹਾਨੂੰ ਆਪਾਂ ਦਿਖਾਈਆਂ ਨੇ, ਇੱਕ ਮਾਲੀ ਦਿਖਾਇਆ। ਤੇ ਗੁਰਜੀਤ ਇੱਕ ਨੰਬਰ ਵੀਰ ਕਰ ਆਪਣੇ ਸਾਂਝੇ।
ਨੰਬਰ ਆਪਣਾ ਹੈਗਾ ਜੀ ਬਾਹਠ ਅੱਠ ਉਣੰਜਾ ਬਾਈ ਤਿੰਨ ਚੁਤਾਲੀ।
ਠੀਕ ਹੈ ਵੀਰੇ।
ਹਾਂਜੀ।
ਲਓ ਦੋਸਤੋ ਪਿੰਡ ਨਦੌਰ ਤੁਸੀਂ ਵਿਜ਼ਿਟ ਕਰ ਲਿਓ, ਠੀਕ ਹੈ ਜੀ। ਪੱਟੀ ਦੇ ਬਿਲਕੁਲ ਲਾਗੇ ਆ, ਹਰੀਕੇ ਪੱਤਨ ਤੋਂ ਕੋਈ ਬਾਰਾਂ ਕੁ ਕਿਲੋਮੀਟਰ ਦੀ ਦੂਰੀ ਤੇ ਪਿੰਡ ਨਦੌਰ। ਸੋ ਤਹਿਸੀਲ ਪੱਟੀ ਆ, ਜ਼ਿਲ੍ਹਾ ਤਰਨਤਾਰਨ। ਸੋ ਮਿਲਦੇ ਆ ਇੱਕ ਨਵੀਂ ਅਪਡੇਟ ਨਾਲ, ਸਾਰੇ ਵੀਰਾਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।